J B D T V ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਅਸੀਂ ਜਲੰਧਰ ਦੇ ਜੇਲ ਚੌਂਕ ਦੇ ਨਾਲ ਲੱਗਦੇ ਮੁਹੱਲੇ ਦੇ ਵਿੱਚ ਮੌਜੂਦ ਹਾਂ, ਜਿੱਥੇ ਇਹ ਮੁਹੱਲਾ ਫੇਮਸ ਹੈ ਰਾਵਣ ਬਣਾਉਣ ਵਾਸਤੇ, ਕਿਉਂਕਿ ਦੁਸ਼ਹਿਰੇ ਦਾ ਤਿਉਹਾਰ ਹੁਣ ਨਜ਼ਦੀਕ ਆਉਂਦਾ ਪਿਆ ਹੈ ਤੇ ਇੱਥੇ ਤਿਆਰੀਆਂ ਵੀ ਜੋਰਾਂ ਸ਼ੋਰਾਂ ਤੇ ਚੱਲਦੀਆਂ ਪਈਆਂ ਨੇ। ਤਸਵੀਰਾਂ ਦੇ ਜ਼ਰੀਏ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਵੱਖ-ਵੱਖ ਪ੍ਰਕਾਰ ਦੇ ਜਿਹੜੇ ਰਾਵਣ ਨੇ ਉਹ ਤਿਆਰ ਕੀਤੇ ਜਾ ਰਹੇ ਨੇ ਤੇ ਇੱਥੇ ਦੂਰ ਦਰਾਡੇ ਤੋਂ ਪਰਿਵਾਰ ਪਹੁੰਚੇ ਹੋਏ ਨੇ ਇਹ ਰਾਵਣ ਬਣਾਉਣ ਵਾਸਤੇ। ਸੋ ਇਹ ਰਾਵਣ ਜਿੱਥੇ ਤਿਆਰ ਹੁੰਦੇ ਪਏ ਨੇ, ਉੱਥੇ ਹੀ ਇਹਨਾਂ ਨੂੰ ਤਿਆਰ ਕਰਨ ਵਾਲੇ ਕਾਰੀਗਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਕਿੰਨੇ ਸਾਈਜ਼ ਤੋਂ ਲੈ ਕੇ ਕਿੱਡੇ ਕਿੱਡੇ ਰਾਵਣ ਤਿਆਰ ਕੀਤੇ ਜਾ ਰਹੇ ਨੇ, ਕਿਉਂਕਿ ਦੁਸ਼ਹਿਰੇ ਦੇ ਤਿਉਹਾਰ ਨੂੰ ਲੈ ਕੇ ਜਲੰਧਰ ਦੇ ਵਿੱਚ ਇੱਕ ਵੱਖਰੀ ਹੀ ਰੌਣਕ ਵੇਖਣ ਨੂੰ ਮਿਲਦੀ ਹੈ ਤੇ ਹੁਣ ਤੋਂ ਹੀ ਇਸ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਦੇ ਜ਼ਰੀਏ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜੋ ਕਿ ਰੰਗ ਬਰੰਗੇ ਵੱਖੋ ਵੱਖਰੇ ਰਾਵਣ ਤਿਆਰ ਕੀਤੇ ਜਾ ਰਹੇ ਨੇ। ਪੂਰਾ ਦਾ ਪੂਰਾ ਤੁਸੀਂ ਗਲੀ ਦੇ ਵਿੱਚ ਵੇਖ ਸਕਦੇ ਹੋ ਕਿ ਰਾਵਣ ਬਣਾਉਣ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ। ਸੋ ਦੂਸਰੀ ਸਾਈਡ ਤੇ ਜ਼ਰੀਏ ਵੀ ਤਸਵੀਰਾਂ ਦੇ ਜ਼ਰੀਏ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਵੀ ਜਿਹੜੇ ਰਾਵਣ ਦੇ ਬੁੱਤ ਨੇ ਉਹ ਤਿਆਰ ਕੀਤੇ ਜਾ ਰਹੇ ਨੇ। ਇੱਥੇ ਬਾਂਸ ਦੀ ਲੱਕੜੀ ਦੇ ਨਾਲ ਜੋ ਕਿ ਤਿਆਰ ਕੀਤੇ ਜਾ ਰਹੇ ਨੇ ਰਾਵਣ। ਤੇ ਪਿਛਲੀਆਂ ਤਸਵੀਰਾਂ ਦੇ ਜ਼ਰੀਏ ਵੀ ਤੁਸੀਂ ਇੱਕ ਵਾਰ ਜ਼ਰੂਰ ਵੇਖੋ ਕਿ ਕਿਸ ਤਰੀਕੇ ਦੇ ਨਾਲ ਲਗਭਗ ਅੱਧਾ ਕੰਮ ਸਮਾਪਤ ਹੋ ਚੁੱਕਿਆ ਹੈ ਤੇ ਅੱਧਾ ਕੰਮ ਹਜੇ ਪੈਂਡਿੰਗ ਪਿਆ ਹੋਇਆ ਹੈ, ਕਿਉਂਕਿ ਦੁਸ਼ਹਿਰੇ ਦਾ ਤਿਉਹਾਰ ਨਜ਼ਦੀਕ ਆਉਂਦਾ ਪਿਆ ਹੈ ਤੇ ਇੱਥੇ ਪੂਰੀਆਂ ਜੋ ਕਿ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲਦੀਆਂ ਪਈਆਂ ਨੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਜ਼ਰੂਰ ਕਰਾਂਗੇ। ਪਿਛਲੇ ਸੱਠ ਸੱਤਰ ਸਾਲਾਂ ਤੋਂ ਰਾਵਣ ਬਣਾਉਣ ਦਾ ਕੰਮ ਕਰਦੇ ਨੇ ਇਹ ਬਾਪੂ ਜੀ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਜੀਵਨ ਲਾਲ।
ਜੀ। ਅੱਛਾ, ਸੱਠ ਸੱਤਰ ਸਾਲਾਂ ਤੋਂ ਰਾਵਣ ਬਣਾਉਣ ਦਾ ਕੰਮ ਕਰਦੇ ਹੋ ਨਾ?
ਹਾਂਜੀ ਹਾਂਜੀ। ਪਹਿਲੇ ਮੇਰੇ ਪਿਤਾ ਜੀ ਬਣਾਉਂਦੇ ਸੀ, ਫਿਰ ਮੈਂ ਕਰਨ ਲੱਗ ਪਿਆ।
ਤੇ ਹੂੰ ਅੱਛਾ, ਠੀਕ ਹੈ।
ਹਾਂਜੀ।
ਤੇ ਗਾਂਹ ਤੁਹਾਡੇ ਬੱਚਿਆਂ ਦਾ ਇੰਟਰਸਟ ਹੈਗਾ?
ਮੇਰੇ ਬੱਚਿਆਂ ਦਾ ਇੰਟਰਸਟ ਨਹੀਂ ਹੈ।
ਨਹੀਂ ਹੈਗਾ। ਤੇ ਆਮ ਦਿਨਾਂ ਦੇ ਵਿੱਚ ਫਿਰ ਤੁਸੀਂ?
ਭਤੀਜਿਆਂ ਦਾ ਹੈ।
ਭਤੀਜਿਆਂ ਦਾ ਹੈਗਾ। ਬੱਚੇ ਕੀ ਕਰਦੇ ਤੁਹਾਡੇ?
ਮੇਰੇ ਬੱਚੇ ਜਿੰਮ 'ਚ ਲੱਗੇ ਹੋਏ ਨੇ।
ਜਿਮ 'ਚ ਲੱਗੇ ਹੋਏ ਨੇ।
ਹਾਂਜੀ ਹਾਂਜੀ।
ਓਕੇ, ਤੇ ਤੁਹਾਨੂੰ ਰੋਕਦੇ ਤਾਂ ਨਹੀਂ ਇਹ ਕੰਮ ਕਰਨ ਤੋਂ?
ਰੋਕਦੇ ਨੇ ਉਹ ਤੇ ਕਹਿੰਦੇ ਨਾ ਕਰੋ ਪਾਪਾ, ਹੁਣ ਤੁਹਾਡੀ ਉਮਰ ਨਹੀਂ ਹੈਗੀ, ਇਹ ਕੰਮ ਨਾ ਕਰੋ।
ਹਾਂ। ਅੱਛਾ, ਕਿੰਨੇ ਸਾਲ ਦੇ ਹੋ ਤੁਸੀਂ?
ਮੇਰੀ ਪੈਂਹਠ ਸਾਲ ਦੀ ਉਮਰ ਹੋ ਗਈ ਹੈ।
ਅੱਛਾ, ਪੰਜ ਸਾਲ ਦੀ ਉਮਰ ਤੋਂ ਬਣਾ ਰਹੇ ਹੋ ਤੁਸੀਂ?
ਅਸੀਂ ਜਦੋਂ ਚਾਰ ਪੰਜ ਸਾਲ, ਪੰਜ ਕੁ ਸਾਲ ਦਾ ਸੀ ਨਾ, ਉਦੋਂ ਹੀ ਬਣਾਉਣੇ ਸ਼ੁਰੂ ਕਰਤੇ ਸੀਗੇ ਅਤੇ ਦਸ ਸਾਲ ਦੇ ਉਮਰ ਦੇ ਵਿੱਚ ਮੈਂ ਵੀਹ ਫੁੱਟ ਦਾ ਪੁਤਲਾ ਬਣਾਇਆ ਸੀ।
ਹੂੰ। ਅੱਛਾ, ਉਦੋਂ ਤੋਂ। ਹੂੰ। ਅੱਛਾ, ਦਸ ਸਾਲ ਦੀ ਉਮਰ 'ਚ ਵੀਹ ਫੁੱਟ ਦਾ ਬਣਾਇਆ ਸੀ ਪੁਤਲਾ। ਤੇ ਹੁਣ ਤੱਕ ਸਭ ਤੋਂ ਵੱਡਾ ਕਿਹੜਾ ਤੁਸੀਂ ਬਣਾ ਚੁੱਕੇ ਹੋ ਬੁੱਤ?
ਪੰਜਾਹ, ਪਚਵੰਜਾ ਫੁੱਟ, ਸੱਠ ਫੁੱਟ ਤੱਕ ਮੈਂ ਪੁਤਲਾ ਬਣਾ ਚੁੱਕਾ।
ਸੱਠ ਠੀਕ ਹੈ।
ਹਾਂਜੀ ਹਾਂਜੀ। ਮੈਂ ਲੇਹ ਲਦਾਖ ਵੀ ਗਿਆ, ਬਣਾ ਕੇ ਆਇਆ।
ਹੂੰ ਓਕੇ, ਤੇ ਇੰਨੇ ਸਾਲਾਂ ਦੇ ਵਿੱਚ ਤੁਸੀਂ ਦੁਸ਼ਹਿਰੇ ਦਾ ਬਹੁਤ ਬਦਲਦਾ ਰੂਪ ਦੇਖਿਆ ਹੋਊਗਾ।
ਬਹੁਤ।
ਹੂੰ ਇਸ ਬਾਰੇ ਵੀ ਦੱਸੋ ਥੋੜਾ ਜਿਹਾ।
ਅੱਗੇ ਨਾਲੋਂ ਮਹਿੰਗਾਈ ਜ਼ਿਆਦਾ ਹੋ ਗਈ ਆ।
ਹੂੰ ਕਿੰਨੇ ਰੁਪਏ ਚ ਪਹਿਲਾਂ ਬਣਾਉਂਦੇ ਹੁੰਦੇ ਸੀਗੇ ਸਟਾਰਟਿੰਗ 'ਚ?
ਸਟਾਰਟਿੰਗ ਦੇ ਵਿੱਚ ਤੇ ਅਸੀਂ ਅਠਾਰਾਂ ਸੌ ਰੁਪਏ ਦੇ ਵਿੱਚ ਸੈੱਟ ਬਣਾ ਲਈਦਾ ਸੀ।
ਅੱਛਾ।
ਹੁਣ ਜਿਹੜਾ ਵਿੱਚ ਇੱਦਾਂ ਦਾ ਟਾਈਮ ਵੀ ਆਇਆ, ਅਠਾਰਾਂ ਹਜ਼ਾਰ ਦਾ ਵੀ ਬਣਾਉਂਦੇ ਰਹੇ, ਅਤੇ ਹੁਣ ਤੀਹ ਤੀਹ ਹਜ਼ਾਰ ਰੁਪਇਆ ਇੱਕ ਇੱਕ ਪੀਸ ਦਾ ਮਿਲਦਾ, ਅਤੇ ਤਾਂ ਵੀ ਨਹੀਂ ਘਰ ਪੂਰਾ ਹੁੰਦਾ।
ਹਾਂ। ਅੱਛਾ।
ਮਹਿੰਗਾਈ ਇੰਨੀ ਹੈ, ਇੱਕ ਇੱਕ ਮਜ਼ਦੂਰ ਦੀ ਜਿਹੜੀ ਮਜ਼ਦੂਰੀ ਉਹ ਸੱਤ ਸੱਤ ਸੌ ਰੁਪਇਆ ਦਿਹਾੜੀ ਮੰਗਦਾ ਅਤੇ ਖਾਣ ਪੀਣ ਵੱਖਰਾ ਮੰਗਦਾ।
ਹੂੰ ਅੱਛਾ। ਓਕੇ, ਇੱਕ ਰਾਵਣ ਤਿਆਰ ਕਰਨ 'ਚ ਕਿੰਨਾ ਕੁ ਟਾਈਮ ਲੱਗ ਜਾਂਦਾ?
ਘੱਟ ਤੋਂ ਘੱਟ ਤਿੰਨ ਦਿਨ ਲੱਗ ਜਾਂਦੇ।
ਤਿੰਨ ਦਿਨਾਂ ਦੇ ਵਿੱਚ ਤਿਆਰ ਹੁੰਦਾ।
ਹਾਂਜੀ, ਚਾਰ ਪੰਜ ਬੰਦੇ ਲੱਗਦੇ ਆ, ਪੰਜ।
ਕਿੰਨੇ ਦਾ ਮਟੀਰੀਅਲ ਲੱਗ ਜਾਂਦਾ ਮਤਲਬ?
ਮਟੀਰੀਅਲ ਇਹਦੇ 'ਚ ਜੇ ਤੀਹ ਹਜ਼ਾਰ ਦੀ ਮੂਰਤੀ ਹੈ ਤਾਂ ਇਹ ਹਿਸਾਬ ਲਾ ਲਓ ਅੱਧਾ ਤੇ ਮਟੀਰੀਅਲ ਦੇ ਉੱਤੇ ਪੈਸਾ ਖਰਚਦਾ, ਬਾਕੀ ਜਿਹੜਾ ਪੈਸਾ ਮਜ਼ਦੂਰੀ ਦੇ ਵਿੱਚ ਚਲੇ ਜਾਂਦਾ ਅਤੇ ਥੋੜ੍ਹਾ ਬਹੁਤਾ ਜਿਹੜਾ ਬਚਦਾ ਹੈਗਾ ਅੱਠ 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 ਸੱਤ ਹਜ਼ਾਰ ਰੁਪਇਆ, ਉਹ ਆਪਣੀ ਮਿਹਨਤ ਸਮਝ ਕੇ ਅਸੀਂ ਰੱਖ ਲਈਦਾ।
ਹੂੰ ਹੂੰ ਅੱਛਾ, ਦੁੱਖ ਨਹੀਂ ਲੱਗਦਾ ਅੰਕਲ ਇੰਨਾ, ਮਤਲਬ ਇੰਨੀ ਮਿਹਨਤ ਕਰਦੇ ਹੋ ਪਰ ਮੁੱਲ ਨਹੀਂ ਮਿਲਦਾ ਉਹ ਵਾਲਾ?
ਦੁੱਖ ਤੇ ਲੱਗਦਾ, ਹੁਣ ਕਿਹਨੂੰ ਕਹੀਏ ਦੁੱਖ ਮਿਟਾਉਣਾ, ਕਿਹਨੂੰ ਕਹੀਏ?
ਹੂੰ
ਸਰਕਾਰ ਨੇ ਹੀ ਮਿਟਾਉਣਾ ਗਰੀਬਾਂ ਦਾ ਤਾਂ ਸਰਕਾਰ ਨੇ ਹੀ ਹੈ ਨਾ, ਜਿਹਨੂੰ ਅਸੀਂ ਜਿਤਾ ਕੇ ਖੜ੍ਹਾ ਕੀਤਾ, ਜੇ ਉਹਨਾਂ ਨੇ ਨਹੀਂ ਸਾਥ ਦਿੱਤਾ ਤਾਂ ਕਿਹਨੇ ਕਿਹਨੇ
ਹੂੰ ਹੂੰ ਬਿਲਕੁਲ।
ਹੋਰ।
ਹੂੰ ਤੇ ਹੁਣ ਤੁਹਾਡੇ ਬੱਚਿਆਂ ਦਾ ਇੰਟਰਸਟ ਵੀ ਨਹੀਂ ਹੈਗਾ ਨਾ ਇਸ ਵੱਲ। ਜਦੋਂ ਬੱਚੇ ਕਹਿੰਦੇ ਨੇ ਕਿ ਛੱਡੋ ਪਾਪਾ ਜੀ, ਕਿਹੜੇ ਕੰਮੀ ਲੱਗੇ ਹੋਏ ਆ, ਫਿਰ ਦਿਲ ਨਹੀਂ ਕਰਦਾ ਕਿ ਛੱਡ ਦੇਣਾ ਚਾਹੀਦਾ?
ਨਹੀਂ, ਹੁਣ ਦਿਲ ਵਾ, ਮਾਂ ਬਾਪ ਦੀ ਚੀਜ਼ ਸਿੱਖੀ ਹੋਈ ਥੋੜ੍ਹੀ ਨਾ ਛੱਡ ਦੇਣੀ।
ਹੂੰ
ਉਹਨਾਂ ਦਾ ਵੀ ਤਾਂ ਰਾਖਾ ਰੱਖਣਾ, ਜਿਹਨਾਂ ਦੇ ਨਾਲ ਅਸੀਂ ਜੀਂਦੇ ਹਾਂ, ਜਿਨ੍ਹਾਂ ਦੇ ਨਾਂ 'ਤੇ ਅਸੀਂ ਪਲੇ ਬੜੇ ਹਾਂ।
ਤੁਹਾਡਾ ਜੱਦੀ ਪੁਸ਼ਤੀ ਕੰਮ ਆ ਪਰ ਬੱਚਿਆਂ ਦਾ ਇੰਟਰਸਟ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਖਤਮ ਹੋ ਜਾਏਗਾ ਫਿਰ ਤੁਹਾਡਾ ਇਹ ਕਾਰੋਬਾਰ ਅੱਗੇ?
ਅੱਗਿਓਂ ਵਿੱਚ ਭਤੀਜਿਆਂ ਦੇ ਵਿੱਚ ਪਾ ਤਾ ਮੈਂ ਮੈਂ ਉੱਦਾਂ ਤਾਂ ਮੈਂ ਪੂਰੇ ਮੁਹੱਲੇ ਨੂੰ ਸਿਖਾ ਤਾ ਆਪਣਾ ਹੁਨਰ।
ਹੂੰ ਅੱਛਾ।
ਜਿਹਨੇ ਪਿੱਛੇ ਵੀ ਹੋਰ ਬਰਾਦਰੀ ਦੇ ਸੀਗੇ ਨਾ ਅਤੇ ਹੋਰ ਵੀ ਜਾਤੀ ਦੇ, ਮੈਂ ਸਾਰਿਆਂ ਨੂੰ ਹੀ ਕੰਮ ਸਿਖਾ ਦਿੱਤਾ।
ਓਕੇ।
ਆਪਣੇ ਪੱਲੇ ਕੱਖ ਨਹੀਂ ਰੱਖਿਆ, ਸਾਰਿਆਂ ਨੂੰ ਹੁਨਰ ਵੰਡ ਦਿੱਤਾ ਕਿ ਇਹ ਕਮਾਉਣਗੇ ਅਤੇ ਖਾਣਗੇ ਕੁਛ, ਜਿਉਂਦੇ ਰਹਾਂਗੇ।
ਹੂੰ ਹੂੰ ਹੂੰ
ਜੇ ਅਸੀਸਾਂ ਨਾ ਦੇਣਗੇ, ਗਾਲਾਂ ਤਾਂ ਕੱਢਣਗੇ,
ਹੂੰ
ਇੰਨਾ ਤਾਂ ਕਰਨਗੇ।
ਤੇ ਆਰਡਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿੱਦਾਂ ਮਤਲਬ ਆਰਡਰ ਪਿਛਲੇ ਸਾਲ ਨਾਲੋਂ, ਕਿਉਂਕਿ ਹੜ੍ਹਾਂ ਦੀ ਸਥਿਤੀ ਇਸ ਵੇਲੇ ਕਾਫੀ ਡਗਮਗਾਈ।
ਆਰਡਰ ਹੈ ਨਹੀਂ ਐਤਕੀ, ਬਹੁਤ ਘੱਟ ਹੈ।
ਬਹੁਤ ਘੱਟ ਹੈ।
ਹਾਂਜੀ ਹਾਂਜੀ।
ਕਿੰਨਾ ਪਰਸੈਂਟ ਮਤਲਬ ਕਿ ਲਾਸ ਹੋ ਹੋਇਆ ਇਸ ਵਾਰ?
ਇਹ ਅੱਧ ਤੋਂ ਅੱਧ ਲੋਸ ਹੋ ਗਿਆ।
ਅੱਛਾ, ਅੱਧੋ ਅੱਧੀ ਫਰਕ ਪੈ ਗਿਆ।
ਹਾਂਜੀ ਹਾਂਜੀ।
ਤੇ ਫਿਰ ਕਮਾਓਗੇ ਕੀ ਤੇ ਖਾਓਗੇ ਕੀ?
ਅਤੇ ਉਹੀ ਉਹੀ ਸੋਚਦੇ ਬੈਠੇ ਹਾਂ ਕਿ ਕੀ ਸਾਨੂੰ ਗੋ- ਸਰਕਾਰ ਦੇਗੀ।
ਜਿਹੜੀ ਅਗਲੀ ਕਣਕ ਆਉਂਦੀ ਸੀ, ਉਹ ਤੀਹ ਦਿੰਦੀ ਕਣਕ ਇੱਕ ਇੱਕ ਆਦਮੀ ਨੂੰ ਤੀਹ ਤੀਹ ਕਿੱਲੋ ਹੈਂ, ਅਤੇ ਹੁਣ ਤਾਂ ਉਹ ਉਹ ਵੀ ਕਣਕ ਘਟਾ ਤੀ, ਪੰਦਰਾਂ ਪੰਦਰਾਂ ਕਿੱਲੋ ਕਰਤੀ।
ਅੱਛਾ ਅੰਕਲ ਜੀ, ਜਦੋਂ ਰਾਵਣ ਸੜ ਜਾਂਦਾ ਤੇ ਬਹੁਤ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਲੱਕੜਾਂ ਲੈ ਕੇ ਜਾਂਦੇ ਨੇ, ਬਾਂਸ ਲੈ ਕੇ ਜਾਂਦੇ ਨੇ, ਉਹਦੀ ਕੀ ਮਾਨਤਾ, ਉਸ ਬਾਰੇ ਵੀ ਥੋੜਾ ਦੱਸੋ।
ਉਸ ਉਹਦੀ ਮਾਨਤਾ ਇਹ ਆ ਕਿ ਘਰ ਦੇ ਵਿੱਚ ਕੋਈ ਭੂਤ ਪ੍ਰੇਤ ਨਾ ਆਵੇ, ਹੈਂ, ਕੋਈ ਜਾਦੂ ਟੂਣਾ ਨਾ ਕਰੇ, ਉਹਦੀ ਮਹਾਤਮਾ ਇਹੀ ਹੈ ਜੀ।
ਅੱਛਾ, ਉਹਦੀ ਮਾਨਤਾ ਇਹ ਆ।
ਹਾਂਜੀ ਹਾਂਜੀ, ਕਿ ਬੱਚਿਆਂ ਨੂੰ ਸੁੱਤੇ ਪਏ ਡਰ ਨਾ ਲੱਗੇ, ਤਬਾਹ ਹੋ ਕੇ ਉੱਠਦੇ ਨੇ ਕਈ ਬੱਚੇ ਸੁੱਤੇ ਪਏ।
ਅੱਛਾ, ਤਾਂ ਪੱਕੇ ਉੱਠ ਜਾਂਦੇ ਨੇ।
ਹਾਂਜੀ ਹਾਂਜੀ।
ਤੇ ਉਹਦੇ ਨਾਲ ਇਹ ਠੀਕ ਹੋ ਜਾਂਦੀਆਂ ਚੀਜ਼ਾਂ?
ਕਹਿੰਦੇ ਨੇ ਫਰਕ ਪੈਂਦਾ, ਅਤੇ ਇਸ ਚੀਜ਼ ਦਾ ਫਰਕ ਵੀ ਪੈਣਾ ਚਾਹੀਦਾ ਕਿ ਉਹ ਇੱਕ ਵਿਦਵਾਨ ਇਨਸਾਨ ਸੀ, ਉਹਦੀ ਇੰਨੀ ਜਿਹੀ ਭੂਲ ਦੇ ਨਾਲ ਉਹ ਕਿੱਥੇ ਦਾ ਕਿੱਥੇ ਜਾ ਵੱਜਿਆ।
ਤੇ ਜਿਹੜੇ ਅੱਜ ਕੱਲ੍ਹ ਦੇ ਲੋਕ ਦੁਸ਼ਕਰਮ ਕਰਦੇ ਨੇ, ਜਿਹੜੇ ਅੱਜ ਕੱਲ੍ਹ ਦੇ ਲੋਕ ਗਲਤ ਕਰਦੇ ਨੇ, ਉਹਨਾਂ ਨੂੰ ਨਹੀਂ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ?
ਹਾਂਜੀ, ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ, ਜਿਹੜੇ ਇਸ ਕਰਮ ਨੂੰ ਪਕੜਦੇ ਕਰਦੇ ਨੇ, ਅਤੇ ਉਹਨਾਂ ਨੂੰ ਵੀ ਇਹੀ ਸਜ਼ਾ ਮਿਲਣੀ ਚਾਹੀਦੀ ਹੈ। ਐਸੇ ਆਦਮੀ ਨੂੰ ਸਜ਼ਾ ਬਾਹਰ ਹੁੰਦੇ ਨੇ।
ਤੇ ਮਟੀਰੀਅਲ ਅੰਕਲ ਕੀ ਕੀ ਯੂਜ਼ ਕਰਦੇ ਹੋ ਤੁਸੀਂ ਆਪਣੇ 'ਚ?
ਬਾਂਸ, ਕਾਗਜ਼, ਲੇਟੀ, ਮੈਦਾ, ਲੇ ਮੈਦੇ ਦੀ ਲੇਟੀ ਬਣਾਈ ਦੀ ਆ, ਧਾਗਾ, ਸੇਬਾ, ਕਿੱਲ, ਇਹ ਸਭ ਮੰਡੀ ਮਟੀਰੀਅਲ ਹੁੰਦਾ।
ਜੀ। ਸੋ ਦੁਸ਼ਹਿਰੇ ਦਾ ਤਿਉਹਾਰ ਆ ਰਿਹਾ ਤੇ ਸਾਡੀ ਆਡੀਅੰਸ ਨੂੰ ਜਾਂਦੇ ਜਾਂਦੇ ਕੀ ਸੁਨੇਹਾ ਦੇ ਕੇ ਜਾਓਗੇ?
ਉਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ, ਔਰ ਕਿਆ ਕਿ ਮਹਾਰਾਜ ਉਹਨਾਂ ਦੇ ਉੱਤੇ ਰੰਗ ਲਾਈ ਰੱਖੇ, ਖੁਸ਼ ਖੁਸ਼ੀਆਂ ਲਿਆਵੇ, ਇਹ ਹਰ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ ਦਾਤਾ, ਸਭ 'ਤੇ ਰਹਿਮਤਾਂ ਕਰੇ।
ਸੋ ਰਾਵਣ ਦੇ ਪੁਤਲੇ ਤਿਆਰ ਕਰਨ ਵਾਲੇ ਕਾਰੀਗਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਅਤਰ ਸਿੰਘ ਹੈ ਜੀ।
ਓਕੇ, ਤੇ ਆਏ ਕਿੱਥੋਂ?
ਅਸੀਂ ਇੱਥੇ ਦੇ ਰਹਿਣ ਵਾਲੇ, ਜਲੰਧਰ ਦੇ।
ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ।
ਅੱਛਾ, ਤੁਹਾਡੇ ਵੱਲੋਂ ਰਾਵਣ ਤਿਆਰ ਕੀਤਾ ਜਾ ਰਿਹਾ, ਰਾਵਣ, Meghnath, Kumbhkaran ਦੇ ਪੁਤਲੇ ਬਣਾਏ ਜਾ ਰਹੇ ਆ। ਕਿੰਨੇ ਟਾਈਮ ਤੋਂ ਇਹ ਕੰਮ ਕਰਦੇ ਪਏ ਹੋ?
ਇਹ ਸਾਨੂੰ ਹੋ ਗਏ ਦਸ ਪੰਦਰਾਂ ਸਾਲ ਹੋ ਚੱਲੇ ਨੇ।
ਦਸ ਪੰਦਰਾਂ ਸਾਲ ਹੋ ਗਏ।
ਹਾਂਜੀ।
ਅੱਛਾ, ਦਸ ਪੰਦਰਾਂ ਸਾਲ ਤੋਂ ਤੁਸੀਂ ਇਹ ਕੰਮ ਕਰਨ ਦੇ ਵਿੱਚ ਮਤਲਬ ਕਰਦੇ ਹੋ?
ਹਾਂਜੀ ਹਾਂਜੀ।
ਠੀਕ ਹੈ, ਤੇ ਇਸ ਵਾਰ ਕਿੱਦਾਂ ਮਤਲਬ ਕਿ ਡਿਮਾਂਡ ਕਿੰਨੀ ਕੁ ਆ?
ਡਿਮਾਂਡ ਦੇ ਐਤਕੀ ਤਾਂ ਬਹੁਤ ਘੱਟ ਹੈਗੀ ਹੈ, ਇੰਨੀ ਡਿਮਾਂਡ ਨਹੀਂ ਹੈਗੀ ਉਹਨਾਂ ਦੀ ਰਾਵਣ ਦੀ।
ਉਹਦਾ ਕੀ ਕਾਰਨ ਹੈ, ਘਟੀ ਕਿਉਂ?
ਉਹਦੇ ਘਟੀ ਕਾਰਨ ਇਹ ਵਾ, ਜਿਹੜਾ ਇੱਧਰ ਬਾੜ ਬੂੜ ਆ ਗਈ ਹੈ ਲੋਕਾਂ ਦੇ, ਕਈਆਂ ਨੇ ਕਈਆਂ ਦਾ ਦੁਸਹਿਰਾ ਰਹਿ ਗਿਆ, ਕਈਆਂ ਬਣਾ ਰਹੇ ਨੇ, ਇਸ ਕਰਕੇ ਥੋੜ੍ਹੀ ਡਿਮਾਂਡ ਘਟੀ ਹੈ।
ਅੱਛਾ, ਮਤਲਬ ਹੜ੍ਹਾਂ ਨੇ ਬਹੁਤ ਬੁਰਾ ਪ੍ਰਭਾਵ ਪਾਤਾ ਨਾ, ਜਿੱਥੇ ਲੋਕਾਂ ਦੇ ਘਰ ਤਬਾਹ ਹੋ ਗਏ, ਲੋਕਾਂ ਦਾ ਕਿਤੇ ਨਾ ਕਿਤੇ ਮਤਲਬ ਕਿ ਬਹੁਤ ਨੁਕਸਾਨ ਹੋਇਆ, ਤੁਹਾਡਾ ਵੀ ਕੰਮ ਕਾਰੋਬਾਰ ਦੇ ਵਿੱਚ ਪ੍ਰਭਾਵ ਪਿਆ।
ਪ੍ਰਭਾਵ ਪਿਆ, ਹਾਂਜੀ, ਠੀਕ।
ਤੇ ਤੁਸੀਂ ਇਕੱਲੇ ਪਰਿਵਾਰ 'ਚ ਬਣਾਉਂਦੇ ਹੋ, ਤੁਹਾਡੇ ਹੋਰ ਮੈਂਬਰ ਵੀ ਇਕੱਠੇ ਹੋ ਕੇ ਬਣਾਉਂਦੇ?
ਇਹ ਸਾਰੇ ਮਤਲਬ ਮੈਂਬਰ ਹੀ ਆਪਾਂ, ਸਾਰਾ ਪਰਿਵਾਰ ਹੀ ਲੱਗਾ ਹੁੰਦਾ ਸੀ।
ਅੱਛਾ, ਸਾਰਾ ਪਰਿਵਾਰ ਲੱਗਾ ਹੁੰਦਾ।
ਹਾਂਜੀ।
ਤੇ ਆਮ ਦਿਨਾਂ ਦੇ ਵਿੱਚ ਕੀ ਕਰਦੇ ਹੋ? ਕਿਉਂਕਿ ਇਹ ਤਾਂ ਦੋ ਤਿੰਨ ਮਤਲਬ ਕਿ ਮਹੀਨੇ ਦੀ ਗੱਲ ਲਾ ਲਓ।
ਆਮ ਦਿਨ 'ਚ ਅਸੀਂ ਕ- ਕੱਪੜੇ ਦਾ ਵਪਾਰ ਕਰੀਦਾ, ਫੇਰੇ ਫੂਰੇ ਲਗਾਈਦਾ ਪਿੰਡਾਂ 'ਚ।
ਅੱਛਾ।
ਹਾਂਜੀ।
ਇਸ ਵਾਰੀ ਉਮੀਦ ਹੈ ਕਿ ਚੰਗੀ ਵਿਕਰੀ ਹੋਏਗੀ?
ਉਮੀਦ ਤੇ ਇਹੀ ਹੈ ਚੰਗੀ ਵਿਕਰੀ ਹੋ ਜਾਏ। ਜਿੱਦਾਂ ਆਪਾਂ ਆਰਡਰ 'ਤੇ ਹੀ ਹੁੰਦੇ ਨੇ, ਜਿਹੜੇ ਜਿਹੜੇ ਆਰਡਰ ਸੀ ਉਹ ਮਿਲ ਗਏ ਨੇ, ਜਿਹੜੇ ਜਿਨ੍ਹਾਂ ਨੇ ਪੈਸਾ ਅੱਗੇ ਭੇਜਣਾ ਸੀ ਉੱਧਰ ਭੇਜਤਾ।
ਹੂੰ
ਐਤਕੀ ਕਈਆਂ ਨੇ ਦੁਸ਼ਹਿਰੇ ਵੀ ਨਹੀਂ ਕਰਾਏ ਹੈਗੇ।
ਅੱਛਾ, ਕਿੰਨੇ ਫੁੱਟ ਤੋਂ ਲੈ ਕੇ ਕਿੰਨੇ ਫੁੱਟ ਤੱਕ ਦਾ ਤੁਸੀਂ ਰਾਵਣ ਤਿਆਰ ਕਰ ਦਿੰਦੇ ਹੋ?
ਹਾਂਜੀ। ਮੈਂ ਐਂਡ ਸੱਠ ਫੁੱਟ ਤੱਕ ਰਾਵਣ ਤਿਆਰ ਕਰਦਾ।
ਸੱਠ ਫੁੱਟ ਤੱਕ ਦਾ ਰਾਵਣ।
ਹਾਂਜੀ।
ਹੂੰ ਤੇ ਇਸ ਵਾਰ ਸਭ ਤੋਂ ਵੱਡਾ ਰਾਵਣ ਕਿੰਨੇ ਫੁੱਟ ਦਾ ਬਣਨ ਜਾ ਰਿਹਾ?
ਸੱਠ ਫੁੱਟ ਦਾ ਪਲਟਨ ਪਾਰਕ 'ਚ।
ਸੱਠ ਫੁੱਟ ਦਾ।
ਹਾਂਜੀ।
ਓਕੇ, ਠੀਕ ਹੈ। ਤੇ ਸਭ ਤੋਂ ਛੋਟਾ ਸਾਈਜ਼?
ਸਭ ਤੋਂ ਛੋਟਾ ਸਾਈਜ਼ ਹੁੰਦਾ ਪੰਜ ਦਾ ਫੁੱਟ ਦਾ, ਚਾਰ ਫੁੱਟ ਦਾ, ਇੰਨੇ ਫੁੱਟ ਦੇ ਬਣਦੇ।
ਹੂੰ ਓਕੇ।
ਹਾਂਜੀ।
ਸੋ ਅੱਗੇ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਬੀ ਹੈ ਜੀ।
ਓਕੇ, ਤੇ ਕਿੰਨੇ ਟਾਈਮ ਤੋਂ ਤੁਸੀਂ ਇਹ ਕੰਮ ਕਾਰੋਬਾਰ ਕਰ ਰਹੇ ਹੋ?
ਸਾਨੂੰ ਵੀਹ ਸਾਲ ਹੋ ਗਏ ਜੀ ਇਹ ਕੰਮ ਕਰਦਿਆਂ।
ਵੀਹ ਸਾਲ ਹੋ ਗਏ ਆ।
ਹਾਂਜੀ, ਹੋ ਗਏ ਆ ਜੀ।
ਓਕੇ, ਤੇ ਜਿਸ ਤਰੀਕੇ ਦੇ ਨਾਲ ਵੀਹ ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਹੋ ਤੇ ਲੋਕਾਂ ਦੇ ਵਿੱਚ ਹੁਣ ਕਿੰਨਾ ਕੁ ਇੰਟਰਸਟ ਹੈ ਇਹਨਾਂ ਤਿਉਹਾਰਾਂ ਨੂੰ ਲੈ ਕੇ?
ਹਾਂਜੀ। ਦੇਖੋ, ਇੰਟਰਸਟ ਤਾਂ ਬਹੁਤ ਹੈਗਾ ਲੋਕਾਂ 'ਚ, ਪਰ ਜਿਹੜੇ ਹੈ ਥੋੜ੍ਹੀ ਹੜ੍ਹਾਂ ਦੀ ਵੀ ਮਾਰ ਪਈ ਹੈ ਅਤੇ ਬਹੁਤ ਫਰਕ ਪਿਆ ਸਾਨੂੰ। ਜਿਹੜੇ ਬਾਹਰਲੇ ਪਿੰਡਾਂ ਦੇ ਦੁਸਹਿਰੇ ਸੀ ਸਾਰੇ, ਮਤਲਬ ਕਿ ਮਤਲਬ ਉੱਥੇ ਕੋਈ ਦੁਸਹਿਰਾ ਨਹੀਂ ਲੱਗਣਾ ਐਤਕੀ।
ਅੱਛਾ।
ਅਤੇ ਸ਼ਹਿਰ ਦੇ ਦੁਸਹਿਰੇ ਹੈਗੇ ਆਪਣੇ ਕੋਲ, ਜਿਹੜੇ ਸ਼ਹਿਰਾਂ 'ਚ ਲੱਗਦੇ ਆ ਮੇਨ ਦੁਸਹਿਰੇ, ਜਿੱਦਾਂ ਮੀਨਸ ਲਾ ਲਓ ਬਲਟਨ ਪਾਰਕ ਹੋ ਗਿਆ, ਸ਼ਾਹਕੋਟ ਹੋ ਗਿਆ, ਸੁਲਤਾਨਪੁਰ ਹੋ ਗਿਆ, ਆਪਣਾ ਮਸੀਹ ਚੌਂਕ ਹੋ ਗਿਆ ਕਪੂਰਥਲਾ, ਭੱਦਰਕਾਲੀ ਮੰਦਰ ਹੋ ਗਿਆ ਕਪੂਰਥਲਾ, ਇਹ ਦੁਸਹਿਰੇ ਆਪਣੇ ਕੋਲ ਹੀ ਹੈ ਜੀ।
ਅੱਛਾ। ਅੱਛਾ, ਪੂਰੇ ਜਲੰਧਰ ਦੇ ਮਤਲਬ ਆਲਮੋਸਟ ਤੁਹਾਡੇ ਕੋਲ ਹੀ ਆਰਡਰ ਆਉਂਦੇ ਨੇ?
ਹਾਂ ਹਾਂਜੀ, ਮਤਲਬ ਕਿ ਵੀਹ ਪੱਚੀ ਮੂਰਤੀਆਂ ਹੈਗੀਆਂ ਆਪਣੇ ਕੋਲ, ਮਤਲਬ ਸਾਰੇ ਸ਼ਹਿਰ ਦੀਆਂ ਹੀ ਆ। ਪਿੰਡਾਂ ਦੇ ਪਿੰਡਾਂ 'ਚ ਮਤਲਬ ਕਿ ਹੜ੍ਹਾਂ ਹੁੜਾਂ ਦੇ ਕਾਰਨ ਨਾ ਉਹ ਬਹੁਤ ਫਰਕ ਪਿਆ ਜੀ ਸਾਨੂੰ, ਨਹੀਂ ਤਾਂ ਪਿੰਡਾਂ ਦੇ ਦੁਸਹਿਰੇ ਕਾਫੀ ਆ ਜਾਂਦੇ ਸੀ।
ਓਕੇ। ਹੂੰ
ਜਿੱਥੇ ਆਪਾਂ ਚਾਲੀ ਬੁੱਤ ਬਣਾਈ ਦੇ ਜੀ, ਉੱਥੇ ਵੀਹ ਰਹਿ ਗਏ ਆ ਜੀ।
ਓਕੇ।
ਹਾਂਜੀ।
ਜਲੰਧਰ ਦੇ ਆਰਡਰ ਆਉਂਦੇ ਜਾਂ ਬਾਹਰੋਂ ਵੀ ਆ ਜਾਂਦੇ ਆ?
ਬਾਹਰੋਂ ਵੀ ਆਏ ਆ ਜੀ, ਬਾਹਰੋਂ ਵੀ ਆਏ ਆ।
ਓਕੇ।
ਜਿੱਦਾਂ ਤੁਹਾਨੂੰ ਦੱਸਿਆ ਜੀ, ਸ਼ਾਹਕੋਟ ਦਾ ਦੁਸਹਿਰਾ ਵੱਡਾ ਆਪਣੇ ਕੋਲ ਹੈ, ਸੁਲਤਾਨਪੁਰ ਲੋਹੀਆਂ ਦਾ ਦੁਸਹਿਰਾ ਆਪਣੇ ਕੋਲ ਹੈ ਜੀ।
ਜੀ ਜੀ।
ਅਤੇ ਆਪਣਾ ਜਿੰਨੇ ਕਪੂਰਥਲੇ ਦੇ ਸੈੱਟ ਹੈ, ਦਿਆਲਪੁਰ ਹੋ ਗਿਆ, ਮਾਤਾ ਭੱਦਰਕਾਲੀ ਦਾ ਹੋ ਗਿਆ ਕਪੂਰਥਲਾ, ਮਸੀਹ ਚੌਂਕ ਕਪੂਰਥਲਾ ਹੋ ਗਿਆ, ਇਹ ਵੀ ਆਪਣੇ ਕੋਲ ਹੈ। ਰੇਲਵੇ ਕਲੋਨੀ, ਇਹ ਵੀ ਆਪਣੇ ਕੋਲ ਹੀ ਹੈ ਜੀ ਦੁਸਹਿਰਾ।
ਓਕੇ।
ਇਹ ਬਲਟਨ ਪਾਰਕ ਹੋ ਗਿਆ, ਇਹ ਵੀ ਆਪਣੇ ਕੋਲ ਹੀ ਹੈ। ਮਤਲਬ ਕਿ ਹੈਗੀ ਹੈ ਵੀਹ ਬਾਈ ਬੁੱਤ ਹੈਗੀ ਹੈ ਜੀ।
ਹੂੰ ਅੱਛਾ, ਇੱਕ ਰਾਵਣ ਤਿਆਰ ਕਰਨ ਦੇ ਵਿੱਚ ਕਿੰਨਾ ਕੁ ਟਾਈਮ ਲੱਗ ਜਾਂਦਾ?
ਹਾਂਜੀ। ਇਹ ਇੱਕ ਰਾਵਣ ਤਿਆਰ ਕਰਨ ਦੇ ਵਿੱਚ ਸਾਨੂੰ ਤਿੰਨ ਕੁ ਦਿਨ ਲੱਗਦੇ ਆ ਜੀ।
ਤਿੰਨ ਦਿਨ ਲੱਗਦੇ ਆ।
ਹਾਂਜੀ।
ਓਕੇ। ਅੱਛਾ, ਇੰਨੇ ਚਾਵਾਂ ਦੇ ਨਾਲ, ਇੰਨੀ ਮਿਹਨਤ ਦੇ ਨਾਲ ਤੁਸੀਂ ਇਹ ਰਾਵਣ ਤੇ ਮਤਲਬ ਤਿਆਰ ਕਰਦੇ ਹੋ ਬੁੱਤ, ਜਦੋਂ ਮਿੰਟਾਂ ਦੇ ਵਿੱਚ ਸੜ ਜਾਂਦੇ ਨੇ, ਫਿਰ ਤੁਹਾਨੂੰ ਦੁੱਖ ਲੱਗਦਾ ਹੈ ਜਾਂ ਖੁਸ਼ੀ ਹੁੰਦੀ ਹੈ?
ਹਾਂਜੀ। ਨਹੀਂ, ਦੁੱਖ ਕਾਹਦਾ ਲੱਗਦਾ ਜੀ, ਜੋ ਰੀਤੀ ਰਿਵਾਜ਼ ਹੈਗਾ ਆ ਉਹ ਹਿਸਾਬ ਦੇ ਨਾਲ ਆਪਾਂ ਤਾਂ ਕਾਰੀਗਰ ਹੈਗੇ ਆ। ਦੁੱਖ ਤਾਂ ਦੇਖੋ ਆਪਾਂ ਜਿੱਦਾਂ ਕਿ ਲਾ ਲਓ ਤੁਸੀਂ, ਚਲੋ ਦੁੱਖ ਕਾਹਦਾ ਜੀ, ਆਪਾਂ ਤਾਂ ਬਣਾਉਂਦੇ ਹਾਂ, ਸਾਡਾ ਪ੍ਰੋਫੈਸ਼ਨਲ ਕੰਮ ਹੈਗਾ ਇਹਦਾ ਵੀ ਆਪਾਂ ਬਣਾ ਕੇ ਦੇ ਦੇਣਾ ਆ, ਬਈ ਜੋ ਰੀਤੀ ਰਿਵਾਜ਼ ਹੈ ਬਾਕੀ ਸਭਾ ਦਾ ਹੈਗਾ ਆ।
ਤੁਹਾਨੂੰ ਤੁਹਾਡੀ ਮਿਹਨਤ ਦਾ ਮੁੱਲ ਮਿਲ ਜਾਂਦਾ?
ਹਾਂ, ਮਿਹਨਤ ਦਾ ਮੁੱਲ ਤਾਂ ਠੀਕ ਹੈ, ਮਿਲ ਹੀ ਜਾਂਦਾ ਜੀ, ਮਾੜਾ ਮੋਟਾ ਫਰਕ ਪਿਆ ਆ ਫਿਰ ਵੀ। ਆ ਮੁਸਲਮਾਨ ਕਈ ਦਸ ਹਜ਼ਾਰ ਰੁਪਇਆ ਘੱਟ ਲੈ ਲੈਂਦੇ ਆ ਜੀ ਮੂਰਤੀ ਦਾ, ਫਿਰ ਉੱਥੇ ਬਹੁਤ ਫਰਕ ਪੈਂਦਾ ਸਾਨੂੰ। ਉਹਨਾਂ ਦੇ ਵੀਹ ਵੀਹ ਪੱਚੀ ਪੱਚੀ ਬੱਚੇ ਲੱਗੇ ਹੋਏ ਆ ਜੀ ਬਣਾਉਣ, ਅਸੀਂ ਆਪਣੇ ਮਤਲਬ ਪਰਿਵਾਰ ਦੇ ਪਰਿਵਾਰ ਹੀ ਲੱਗੇ ਹੋਏ ਆ, ਉਹਨਾਂ ਨੇ ਬਹੁਤ ਫਰਕ ਪਾਇਆ ਹੈ ਸਾਡੇ।
ਓਕੇ। ਤੁਹਾਡੇ ਬੱਚਿਆਂ 'ਚ ਇੰਟਰਸਟ ਹੈਗਾ ਇਹ ਬਣਾਉਣ 'ਚ?
ਨਹੀਂ, ਸਾਡੇ ਬੱਚਿਆਂ 'ਚ ਕੋਈ ਨਹੀਂ ਹੈਗਾ ਵੀ ਸਾਨੂੰ ਹੀ ਹੈ ਇੰਟਰਸਟ ਹੈ ਇਹਦੇ 'ਚ। ਬੱਚੇ ਅੱਜ ਕੱਲ੍ਹ ਪੜ੍ਹਨ ਵਾਲੇ ਆ, ਤੁਹਾਨੂੰ ਪਤਾ ਆ ਵੀ ਆਪਾਂ ਤਾਂ ਚਲੋ ਚਾਚਾ ਜੀ ਹੋ ਗਏ ਆ, ਜਿੱਦਾਂ ਪੰਤਾਲੀ ਛਿਆਲੀ ਸਾਲ ਦੀ ਉਮਰ ਹੋ ਗਈ ਹੈ, ਅਤੇ ਇਹਨਾਂ ਦੇ ਬੇਟੇ ਮਤਲਬ ਕਿ ਦੁਬਈ ਹੈਗੇ ਹੈ, ਅਤੇ ਇਹਨਾਂ ਕੋਈ ਇਸ ਬੱਚਿਆਂ ਨੂੰ ਕੋਈ ਇੰਟਰਸਟ ਨਹੀਂ ਹੈਗਾ ਵੀ ਸਾਨੂੰ ਹੀ ਹੈ ਇੰਟਰਸਟ ਬਸ ਸਭ।
ਜੀ। ਹੂੰ
ਜੇ ਜਦੋਂ ਜਿੱਦਾਂ ਕਿ ਲਾ ਲਓ ਤੁਸੀਂ ਮੁਸਲਮਾਨ ਜਿੱਦਾਂ ਕਿ ਭੱਜਦੇ ਆ ਫਿਰ ਸ਼ਹਿਰਾਂ 'ਚੋਂ, ਫਿਰ ਕਾਫੀ ਮਤਲਬ ਕਿ ਕਾਫੀ ਵਾਰੀ ਚਾਂਸ ਹੋਇਆ ਆ ਬਈ ਆਪਾਂ ਦੋ ਦੋ ਦਿਨ ਰਹਿ ਜਾਂਦਾ ਦੁਸਹਿਰੇ 'ਚ ਅਤੇ ਆਪਾਂ ਖੜ੍ਹੇ ਕਰੀ ਦੀਆਂ ਮੂਰਤੀਆਂ, ਬਈ ਆਪਾਂ ਦੁਸਹਿਰਾ ਨਹੀਂ ਖਰਾਬ ਹੋਣ ਦਈਦਾ ਉਸ ਸਭਾ ਦਾ। ਜਿੱਦਾਂ ਤੁਸੀਂ ਲਾ ਲਓ ਜੇਸੀ ਰਿਸੋਰਟ ਵਾਲੇ ਹੀ ਚਕਿੱਟੀ ਵਾਲੇ ਅੱਜ ਤੋਂ ਪੰਜ ਸਾਲ ਪਹਿਲਾਂ ਮੁਸਲਮਾਨ ਦੌੜ ਗਏ ਸੀ ਅਤੇ ਇਹਨਾਂ ਦਾ ਦੁਸਹਿਰਾ ਇੱਕ ਦਿਨ ਪਹਿਲਾਂ ਮਤਲਬ ਕਿ ਦੌੜ ਦੌੜ ਕੇ ਛੱਡ ਕੇ ਅਤੇ ਦੂਜੇ ਦਿਨ ਅਸੀਂ ਖੜ੍ਹਾ ਕੀਤਾ।
ਅੱਛਾ।
ਦੁਸਹਿਰੇ ਵਾਲੇ ਦਿਨ ਹੀ ਮੂਰਤੀਆਂ ਬਣਾਤੀਆਂ ਸੀ ਅਸੀਂ।
ਅੱਛਾ। ਓਕੇ।
ਹਾਂਜੀ, ਬਈ ਇਹ ਵੀ ਸੋਚਣਾ ਚਾਹੀਦਾ ਨਾ ਵੀ ਸਭਾ ਨੂੰ ਬਈ ਆਪਣੇ ਪੰਜਾਬੀਆਂ ਨੂੰ ਕੰਮ ਦਈਏ, ਬਈ ਜੇ ਇਹ ਮੁਸਲਮਾਨਾਂ ਨੂੰ ਦਿੰਦੇ ਆ ਕੰਮ ਵੀ ਇਹ ਧਿਆਨ ਨਾਲ, ਐਵੇਂ ਭੱਜਦੇ ਵੀ ਹੈਗੇ ਆ, ਮੁੜ ਕੇ ਆਉਂਦੇ ਵੀ ਫਿਰ ਸਾਡੇ ਕੋਲ ਹੀ ਹੈ।
ਹੂੰ।
ਚਲੋ ਆਪਾਂ ਇਹ ਨਹੀਂ ਕਹਿੰਦੇ ਹੈਗੇ, ਉਹ ਵੀ ਕਾਰੀਗਰ ਬਹੁਤ ਵਧੀਆ ਆ, ਉਹਨਾਂ ਦੇ ਵੀ ਹੱਥ 'ਚ ਬਹੁਤ ਸਫਾਈ ਹੈਗੀ ਹੈ।
ਜੀ।
ਅਤੇ ਆਪਾਂ ਇਹ ਕਹਿੰਦੇ ਹਾਂ ਵੀ ਜਦੋਂ ਭੱਜਦੇ ਆ ਨਾ ਦੁੱਖ ਫਿਰ ਉਦੋਂ ਬਹੁਤ ਲੱਗਦਾ ਆ। ਫਿਰ ਜਦੋਂ ਸਾਡੇ ਕੋਲ ਸ਼ਹਿਰਾਂ ਵਾਲਿਆਂ ਕੋਲ ਬੰਦਿਆਂ ਕੋਲ ਆਉਂਦੇ ਆ ਅਤੇ ਫਿਰ ਉਹ ਫਿਰ ਸੋਚ ਕੇ ਆਉਂਦੇ ਆ ਵੀ ਯਾਰ ਇੱਥੋਂ ਕੰਮ ਬਣ ਜਾਣਾ ਆ। ਚਲੋ ਆਪਾਂ ਫਿਰ ਵੀ ਕਿਸੇ ਦੀ ਸਭਾ ਦੁਸਹਿਰਾ ਨਹੀਂ ਖਰਾਬ ਕਰੀਦਾ।
ਜੀ।
ਆਪਾਂ ਫਿਰ ਗਰਾਊਂਡ 'ਚ ਆਪਾਂ ਉਹਨਾਂ ਨੂੰ ਕਹਿ ਦਈਦਾ ਕੋਈ ਚੱਕਰ ਨਹੀਂ ਹੈਗਾ ਵੀ ਖੜ੍ਹ ਬਣ ਜਾਏਗਾ, ਤੁਹਾਡਾ ਕੰਮ ਹੋ ਜਾਏਗਾ, ਜੇ ਹੋਣ ਵਾਲਾ ਹੋਏਗਾ ਤਾਂ ਹੋ ਜਾਏਗਾ।
ਹੂੰ।
ਜਿੱਦਾਂ ਵੀ ਜੇ ਜੇ ਜ਼ਿਆਦਾ ਹੀ ਟਾਈਮ ਲੱਗੇਗਾ ਫਿਰ ਨਹੀਂ ਹੋ ਸਕਦਾ। ਬਈ ਇਹ ਗੱਲ ਕਰਕੇ ਕਹਿੰਦੇ ਆ ਬਈ ਆਪਣੇ ਪਹਿਲਾਂ ਸ਼ਹਿਰ ਵਾਲੇ ਬੰਦਿਆਂ ਨੂੰ ਦੇਖੀਏ, ਬਾਹਰ ਵਾਲਿਆਂ ਨੂੰ ਘੱਟ ਦੇਖੀਏ। ਵੀ ਰਾਵਣ ਤਾਂ ਉਹਨਾਂ ਨੇ ਵੀ ਉੱਦਾਂ ਦੇ ਬਣਾਉਣੇ ਆ ਅਤੇ ਅਸੀਂ ਵੀ ਉੱਦਾਂ ਦੇ ਬਣਾਉਣੇ ਆ।
ਜੀ।
ਜਿੱਦਾਂ ਦੇ ਉਹ ਬਣਾਉਂਦੇ ਆ ਅਸੀਂ ਵੀ ਉੱਦਾਂ ਦੇ ਬਣਾਉਂਦੇ ਹਾਂ। ਇਹਨਾਂ 'ਚ ਕੋਈ ਫਰਕ ਹੀ ਨਹੀਂ ਰਹਿੰਦਾ ਹੈਗਾ ਬਈ ਆਪਾਂ ਗਲਤ ਬਣਾ ਦੇਣੀ ਚੀਜ਼।
ਜੀ।
ਹਾਂ, ਉਹਨਾਂ 'ਚ ਮਟੀਰੀਅਲ ਘੱਟ, ਉਹ ਚੀਜ਼ ਉਹ ਜਿਹੜੀ ਚੀਜ਼ ਬਣਾਉਂਦੇ ਆ ਉਹਨਾਂ 'ਚ ਮਟੀਰੀਅਲ ਨਹੀਂ ਲੱਗਦਾ। ਜਿਹੜੀ ਇਹੀ ਚੀਜ਼ ਬਣਾਉਣੀ ਹੈ ਉਹ 'ਚ ਮਟੀਰੀਅਲ ਪੂਰਾ ਪ੍ਰੋਪਰ ਲੱਗਦਾ ਆ।
ਓਕੇ। ਅੱਛਾ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਇਸ ਕੰਮ ਦੇ ਵਿੱਚ ਧਿਆਨ ਨਹੀਂ ਦਿੰਦੀ ਪਈ ਆ, ਤੇ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਖਤਮ ਹੋ ਜਾਣਗੀਆਂ, ਕਿਉਂਕਿ ਜਨਰੇਸ਼ਨ ਦਾ ਤਾਂ ਧਿਆਨ ਹੀ ਨਹੀਂ ਆਉਣ ਵਾਲੀ?
ਹਾਂਜੀ ਹਾਂਜੀ ਬਿਲਕੁਲ। ਨਹੀਂ ਨਹੀਂ, ਖਤਮ ਨਹੀਂ ਹੁੰਦੀਆਂ। ਅੱਜ ਤੋਂ ਡੇਢ ਡੇਢ ਦੋ ਦੋ ਸਾਲ, ਦੋ ਦੋ ਸੌ ਸਾਲ ਹੋ ਗਿਆ ਜੀ ਇਹ ਚੀਜ਼ ਨੂੰ ਬਣਦਿਆਂ। ਮਤਲਬ ਕਿ ਜਿਹੜੇ ਵੀ ਸਭਾ ਵਾਲੇ ਬਣਾਉਂਦੇ ਹੈ, ਕਈ ਆਪਣੇ ਰਹਿ ਗਏ ਹੈ, ਕਈ ਚਲੇ ਗਏ ਹੈ, ਫਿਰ ਉਹਨਾਂ ਦੇ ਅੱਗੋਂ ਬੱਚੇ ਬਣਾ ਰਹੇ ਹੈ। ਮਤਲਬ ਕਿ ਜਿੱਦਾਂ ਦੁਸਹਿਰੇ ਹੁਣ ਬਲਟਨ ਪਾਰਕ ਹੈ, ਕਿੱਡਾ ਵੱਡਾ ਦੁਸਹਿਰਾ, ਇੱਕ ਸੌ ਚਾਲੀ ਸਾਲ ਹੋ ਗਏ ਉੱਥੇ ਬਣਦਿਆਂ, ਕਦੀ ਖਤਮ ਨਹੀਂ ਹੋਇਆ।
ਜੀ।
ਹੁਣ ਆਦਰਸ਼ ਨਗਰ ਲਾ ਲਓ, ਇੱਥੇ ਵੀ ਕਾਫੀ ਪੁਰਾਣਾ ਦੁਸਹਿਰਾ ਲੱਗ ਰਿਹਾ, ਇਹ ਵੀ ਨਹੀਂ ਖਤਮ ਹੋਇਆ।
ਹੂੰ।
ਹੁਣ ਜਿੱਦਾਂ ਦੇਵੀ ਤਲਾਅ ਲਾ ਲਓ, ਇੱਥੇ ਵੀ ਨਹੀਂ ਕਦੀ। ਜਿਹੜੀਆਂ ਪੁਰਾਣੀਆਂ ਸਭਾ ਹੈਗੀਆਂ ਉਹਨਾਂ ਨੇ ਬਣਾਉਣੀ ਹੀ ਬਣਾਉਣੀ ਹੈ।
ਜੀ।
ਜਿਹੜੀ ਇਹ ਪਰੰਪਰਾ ਚੱਲਦੀ ਪਈ ਹੈ ਨਾ, ਜਿਹੜੀਆਂ ਪੁਰਾਣੀਆਂ ਸਭਾ ਹੈਗੀਆਂ ਆ, ਜਿੱਦਾਂ ਦੁਸਹਿਰਾ ਕਮੇਟੀ ਹੈਗੀ ਹੈ, Ramlila ਕਮੇਟੀ ਹੈਗੀ ਹੈ। ਦੇਖੋ Ramlila ਵੀ ਨਹੀਂ ਬੰਦ ਹੋਣੀ, ਇੱਕ ਉਹ ਨਾਟਕ ਹੈਗਾ ਆ ਮੰਚ ਦੇ ਉੱਤੇ ਹੋਣਾ ਹੀ ਹੋਣਾ ਆ।
ਜੀ।
ਇੱਦਾਂ ਹੀ ਰਾਵਣ ਹੈ, Ravan Dahan ਹੋਣਾ ਹੀ ਹੋਣਾ ਆ, ਕਿਉਂਕਿ ਸਾਲ 'ਚ ਇੱਕ ਵਾਰੀ ਆਉਣਾ ਆ ਅਤੇ ਸਾਲ 'ਚ ਦੇਖੋ ਸਾਨੂੰ ਵੀ ਰੁਜ਼ਗਾਰ ਮਿਲ ਜਾਂਦਾ ਆ।
ਜੀ। ਹੂੰ।
ਬਈ ਆਪਾਂ ਵੀ ਇੱਕ ਆਸ ਲਾਈ ਹੁੰਦੀ ਹੈ ਵੀ ਸਾਨੂੰ ਨਹੀਂ ਜੀ ਮਤਲਬ ਕਿ ਦਸ ਵੀਹ ਪੱਚੀ ਹਜ਼ਾਰ ਰੁਪਇਆ ਸਾਨੂੰ ਬਚ ਜਾਣਾ ਆ। ਇੱਕ ਆਸ ਹੀ ਹੁੰਦੀ ਹੈ ਬੰਦੇ ਨੂੰ ਵੀ ਸਾਲ 'ਚ ਇੱਕ ਵਾਰੀ ਇਹ ਕੰਮ ਕਰਨਾ ਆ।
ਜੀ।
ਰੋਜ਼ ਤਾਂ ਪ੍ਰੋਫੈਸ਼ਨਲ ਕੰਮ ਹੈਗਾ ਹੈਗਾ ਹੀ ਨਹੀਂ ਵੀ ਰੋਜ਼ ਹੀ ਰਾਵਣ ਸੜਨਾ ਆ। ਸਾਲ 'ਚ ਇੱਕ ਵਾਰੀ ਸੜਨਾ ਅਕਤੂਬਰ ਮਹੀਨੇ, ਜਿਹੜੇ ਮਹੀਨੇ ਮਰਜ਼ੀ ਆ ਜਾਵੇ, ਬਸ ਅਕਤੂਬਰ ਮਹੀਨੇ ਸੜਦਾ, ਜਿਹੜੀ ਮਰਜ਼ੀ ਤਰੀਕ 'ਤੇ ਆ ਜਾਵੇ।
ਜੀ। ਜੀ। ਸੋ ਦੁਸ਼ਹਿਰੇ ਦੇ ਤਿਉਹਾਰ ਤੋਂ ਪਹਿਲਾਂ ਜਲੰਧਰ ਦੇ ਵਿੱਚ ਰਾਵਣ ਬਣਾਉਣ ਦੀਆਂ ਤਿਆਰੀਆਂ ਇੱਥੇ ਜੋਰਾਂ ਸ਼ੋਰਾਂ ਤੇ ਚੱਲਦੀਆਂ ਪਈਆਂ ਨੇ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ। ਸੋ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਣੀ ਹੈ। ਕੈਮਰਾਮੈਨ ਮੁਕੇਸ਼ ਸਾਗਰ ਦੇ ਨਾਲ ਮੈਂ ਸਿਮਰਨ, ਜਲੰਧਰ ਤੋਂ। ਧੰਨਵਾਦ।